ਕਲਪਨਾ ਕਰੋ ਕਿ ਕੁੜੀ ਆਪਣੀ ਜ਼ਿੰਦਗੀ ਦੇ ਸਭ ਤੋਂ ਮਹੱਤਵਪੂਰਨ ਦਿਨ ਲਈ ਤਿਆਰ ਹੋ ਰਹੀ ਹੈ। ਉਸ ਦੇ ਚਿਹਰੇ ਤੇ ਚੰਨ ਵਰਗੀ ਮੁਸਕਰਾਹਟ ਹੈ, ਉਸ ਦੀਆਂ ਅੱਖਾਂ 'ਚ ਆਸ ਦੀਆਂ ਲਹਿਰਾਂ ਅਤੇ ਉਸ ਦੇ ਦਿਲ 'ਚ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਦੀ ਖੁਸ਼ੀ ਹੈ। ਸਭ ਕੁਝ ਇੱਕਦਮ ਪਰਫੈਕਟ ਦਿਖਾਈ ਦਿੰਦਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਸ ਖੁਸ਼ੀ ਦੇ ਪਲ ਦੇ ਵਿਚਕਾਰ ਮਾਪਿਆਂ ਦਾ ਦਿਲ ਧੱਕ-ਧੱਕ ਕਰ ਰਿਹਾ ਹੁੰਦਾ ਹੈ? ਉਹਨਾਂ ਦੇ ਚਿਹਰੇ ਤੇ ਇੱਕ ਡੂੰਘੀ ਚਿੰਤਾ ਹੁੰਦੀ ਹੈ ਤੇ ਉਹ ਚਿੰਤਾ ਹੁੰਦੀ ਹੈ ਦਾਜ ਦੀ ਚਿੰਤਾ। ਜੀ ਹਾਂ, ਇਹ ਡਰ ਹਰ ਰੋਜ਼ ਲੱਖਾਂ ਮਾਪਿਆਂ ਦੇ ਦਿਲਾਂ ਵਿੱਚ ਪੈਦਾ ਹੁੰਦਾ ਹੈ ਅਤੇ ਹਰ ਕੁੜੀ ਦੀ ਜ਼ਿੰਦਗੀ ਦੇ ਸਭ ਤੋਂ ਖੂਬਸੂਰਤ ਦਿਨ ਨੂੰ ਤਣਾਅ ਵਿੱਚ ਬਦਲ ਦਿੰਦਾ ਹੈ। ਪੰਜਾਬ ਵਿੱਚ ਜਿੱਥੇ ਖੇਤੀ ਅਤੇ ਖੁਸ਼ਹਾਲੀ ਦੀ ਗੱਲ ਹੁੰਦੀ ਹੈ, ਉੱਥੇ ਅੱਜ ਵੀ ਦਾਜ ਦੀ ਬੁਰਾਈ ਨੇ ਆਪਣੀਆਂ ਜੜ੍ਹਾਂ ਡੂੰਘੀਆਂ ਫੈਲਾਈਆਂ ਹੋਈਆਂ ਨੇ। ਇਹ ਸਿਰਫ ਇੱਕ ਪਰੰਪਰਾ ਨਹੀਂ ਹੈ, ਸਗੋਂ ਇੱਕ ਬੋਝ ਬਣ ਗਿਆ ਹੈ ਜੋ ਲੱਖਾਂ ਪਰਿਵਾਰਾਂ ਨੂੰ ਹਰ ਰੋਜ਼ ਝੱਲਣਾ ਪੈ ਰਿਹਾ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਬੁਰਾਈ ਸਾਡੇ ਸਮਾਜ ਨੂੰ ਕਿਸ ਹੱਦ ਤੱਕ ਨੁਕਸਾਨ ਪਹੁੰਚਾ ਰਹੀ ਹੈ? ਇੱਕ ਮਾਤਾ-ਪਿਤਾ ਲਈ ਉਹਨਾਂ ਦੀ ਧੀ ਦੇ ਵਿਆਹ ਦਾ ਦਿਨ ਖੁਸ਼ੀ ਨਾਲੋਂ ਵੱਧ ਡਰ ਅਤੇ ਚਿੰਤਾ ਦਾ ਦਿਨ ਬਣ ਜਾਂਦਾ ਹੈ। ਹੁਣ ਤੁਸੀਂ ਦੱਸੋ ਕਿ ਇਹ ਗੱਲ ਸਹੀ ਹੈ? ਅੱਜ ਦੀ ਇਸ ਵੀਡੀਓ 'ਚ ਅਸੀਂ ਇਸ ਸਵਾਲ ਦਾ ਜਵਾਬ ਲੱਭਾਂਗੇ ਤੇ ਨਾਲ ਹੀ ਜਾਣਾਂਗੇ ਕਿ ਅਸੀਂ ਇਸ ਸਮਾਜ ਵਿੱਚ ਬਦਲਾਅ ਲਿਆ ਸਕਦੇ ਹਾਂ, ਕੀ ਅਸੀਂ ਦਾਜ ਪ੍ਰਥਾ ਨੂੰ ਖਤਮ ਕਰ ਸਕਦੇ ਹਾਂ, ਕੀ ਅਸੀਂ ਉਸ ਕੁੜੀ ਨੂੰ ਸਿਰਫ ਵਿਆਹ ਦਾ ਪਹਿਰਾਵਾ ਹੀ ਨਹੀਂ, ਸਗੋਂ ਸਵੈ ਮਾਣ ਅਤੇ ਆਜ਼ਾਦੀ ਦਾ ਤੋਹਫਾ ਦੇ ਸਕਦੇ ਹਾਂ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਪੰਜਾਬ ਵਿੱਚ ਦਾਜ ਦੀ ਪ੍ਰਥਾ ਅੱਜ ਵੀ ਗੰਭੀਰ ਮੁੱਦਾ ਹੈ। ਸਰਕਾਰੀ ਅੰਕੜਿਆਂ ਮੁਤਾਬਕ ਪਿਛਲੇ ਕੁਝ ਸਾਲਾਂ 'ਚ ਦਾਜ ਦੇ ਮਾਮਲਿਆਂ 'ਚ ਤੇਜ਼ੀ ਨਾਲ ਵਾਧਾ ਹੋਇਆ ਹੈ। ਪੰਜਾਬ ਵਿੱਚ ਦਾਜ ਨਾਲ ਸੰਬੰਧਿਤ 4000 ਤੋਂ ਵੱਧ ਮਾਮਲੇ ਦਰਜ ਕੀਤੇ ਗਏ ਨੇ ਅਤੇ ਇਹਨਾਂ 'ਚੋਂ ਕਈ ਕੇਸ ਅਜਿਹੇ ਸਨ ਜਿਨ੍ਹਾਂ ਨੂੰ ਪਰਿਵਾਰਕ ਦਬਾਅ ਜਾਂ ਸਮਾਜਿਕ ਚਿੰਤਾ ਕਾਰਨ ਜਨਤਕ ਨਹੀਂ ਕੀਤਾ ਗਿਆ। ਇਹਨਾਂ ਅੰਕੜਿਆਂ ਤੋਂ ਸਾਫ਼ ਪਤਾ ਲੱਗਦਾ ਹੈ ਕਿ ਪੰਜਾਬ ਵਿੱਚ ਦਾਜ ਪ੍ਰਥਾ ਅਜੇ ਵੀ ਸਰਗਰਮ ਹੈ ਅਤੇ ਸਿਰਫ ਇੱਕ ਪਰਿਵਾਰ ਲਈ ਚਿੰਤਾ ਦਾ ਵਿਸ਼ਾ ਨਹੀਂ, ਸਗੋਂ ਸਮੁੱਚੇ ਸਮਾਜ ਲਈ ਖਤਰਾ ਬਣ ਗਿਆ ਹੈ। ਪੰਜਾਬ ਵਿੱਚ 2020 ਤੋਂ 2024 ਤੱਕ ਦਾਜ ਪ੍ਰਥਾ ਨਾਲ ਸੰਬੰਧਿਤ ਕਈ ਮਾਮਲੇ ਸਾਹਮਣੇ ਆਏ। ਜੇਕਰ ਅਸੀਂ 2020 ਦੀ ਗੱਲ ਕਰੀਏ ਤਾਂ 2020 ਚ ਮੋਗਾ ਜ਼ਿਲ੍ਹੇ ਵਿੱਚ ਇੱਕ ਲੜਕੀ ਦੇ ਪਰਿਵਾਰ ਵਾਲਿਆਂ ਨੇ ਕਰਜ਼ਾ ਲੈ ਕੇ ਦਾਜ ਦਿੱਤਾ, ਪਰ ਇਸ ਸਭ ਤੋਂ ਬਾਵਜੂਦ ਵੀ ਉਸਦੇ ਸਹੁਰੇ ਵਾਲਿਆਂ ਵੱਲੋਂ ਹੋਰ ਮੰਗ ਕੀਤੀ ਗਈ ਅਤੇ ਲੜਕੀ ਨੂੰ ਸਰੀਰਕ ਅਤੇ ਮਾਨਸਿਕ ਤੌਰ ਤੇ ਤੰਗ ਪਰੇਸ਼ਾਨ ਕੀਤਾ ਗਿਆ। ਇਸ ਤੋਂ ਬਾਅਦ ਜੇਕਰ 2018 ਦੀ ਗੱਲ ਕਰ ਲਈਏ ਤਾਂ 2018 ਵਿੱਚ ਅੰਮ੍ਰਿਤਸਰ ਵਿੱਚ ਦਾਜ ਨਾ ਮਿਲਣ ਕਾਰਨ ਇੱਕ ਲੜਕੀ ਨੂੰ ਜਿੰਦਾ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਹੁਣ 2019 ਦੀ ਵੀ ਗੱਲ ਕਰ ਲਈਏ ਤਾਂ ਲੁਧਿਆਣਾ ਵਿੱਚ 2019 ਵਿੱਚ ਇੱਕ ਔਰਤ ਨੂੰ ਦਾਜ ਦੇ ਦਬਾਅ ਕਾਰਨ ਸੜਕਾਂ ਤੇ ਭਟਕਣਾ ਪਿਆ ਸੀ। ਇਹਨਾਂ ਘਟਨਾਵਾਂ ਤੋਂ ਸਪਸ਼ਟ ਹੈ ਕਿ ਦਾਜ ਦੀ ਪ੍ਰਥਾ ਅਜੇ ਵੀ ਕਈ ਪਰਿਵਾਰਾਂ ਲਈ ਗੰਭੀਰ ਸਮੱਸਿਆ ਬਣੀ ਹੋਈ ਹੈ। ਤਾਂ ਦੇਖਿਆ ਤੁਸੀਂ ਦਹੇਜ ਪ੍ਰਥਾ ਕਿਸ ਹੱਦ ਤੱਕ ਵੱਧ ਗਈ ਹੈ। ਇਹ ਪ੍ਰਥਾ ਇੱਦਾਂ ਹੀ ਖਤਮ ਨਹੀਂ ਹੋਵੇਗੀ। ਜੇਕਰ ਅਸੀਂ ਦਹੇਜ ਪ੍ਰਥਾ ਨੂੰ ਖਤਮ ਕਰਨਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਦਾਜ ਦੀ ਪਰੰਪਰਾ ਨੂੰ ਖਤਮ ਕਰਨ ਲਈ ਸਾਨੂੰ ਆਪਣੀ ਸੋਚ ਬਦਲਣੀ ਹੋਵੇਗੀ। ਵਿਆਹ ਨੂੰ ਪਿਆਰ ਅਤੇ ਭਰੋਸੇ ਦਾ ਰਿਸ਼ਤਾ ਸਮਝਣਾ ਹੋਵੇਗਾ, ਨਾ ਕਿ ਲੈਣ ਦੇਣ ਦਾ।
ਦੂਜਾ, ਆਪਣੀਆਂ ਧੀਆਂ ਨੂੰ ਆਤਮ ਨਿਰਭਰ ਬਣਾਓ, ਉਹਨਾਂ ਨੂੰ ਹਰ ਖੇਤਰ ਵਿੱਚ ਸਮਰੱਥ ਬਣਾਓ ਤਾਂ ਜੋ ਉਹ ਦਾਜ ਦੇ ਦਬਾਅ ਤੋਂ ਬਚ ਸਕਣ। ਤੀਜਾ, ਦਾਜ ਵਿਰੋਧੀ ਕਾਨੂੰਨਾਂ ਦੀ ਪਾਲਣਾ ਕਰੋ ਅਤੇ ਜੇਕਰ ਕਿਸੇ ਪਰਿਵਾਰ ਵਿੱਚ ਦਾਜ ਦਾ ਦਬਾਅ ਹੈ ਤਾਂ ਕਾਨੂੰਨੀ ਸਹਾਇਤਾ ਲਓ। ਦਾਜ ਪ੍ਰਥਾ ਨੇ ਸਾਡੇ ਸਮਾਜ ਨੂੰ ਕਈ ਪੀੜ੍ਹੀਆਂ ਤੱਕ ਜਕੜਿਆ ਹੋਇਆ ਹੈ, ਪਰ ਹੁਣ ਸਮਾਂ ਆ ਗਿਆ ਹੈ ਕਿ ਅਸੀਂ ਇਸ ਨੂੰ ਖਤਮ ਕਰਨ ਲਈ ਇਕਜੁੱਟ ਹੋਈਏ। ਇਹ ਉਹ ਸਮਾਂ ਹੈ ਜਦੋਂ ਸਾਨੂੰ ਆਪਣੀ ਸੋਚ ਅਤੇ ਪਰੰਪਰਾਵਾਂ ਨੂੰ ਬਦਲਣ ਦੀ ਲੋੜ ਹੈ। ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਆਪਣੀਆਂ ਧੀਆਂ ਨੂੰ ਨਾ ਸਿਰਫ ਪਿਆਰ ਕਰੀਏ, ਬਲਕਿ ਉਹਨਾਂ ਨੂੰ ਬਣਦਾ ਸਤਿਕਾਰ ਅਤੇ ਬਰਾਬਰ ਦੇ ਅਧਿਕਾਰ ਵੀ ਦਈਏ। ਸਾਡੀਆਂ ਧੀਆਂ ਬੋਝ ਨਹੀਂ, ਸਗੋਂ ਸਮਾਜ ਦੀ ਤਾਕਤ ਨੇ। ਆਓ ਸਾਰੇ ਮਿਲ ਕੇ ਦਾਜ ਪ੍ਰਥਾ ਦੇ ਖਿਲਾਫ ਖੜੇ ਹੋਈਏ ਅਤੇ ਸਮਾਜ ਨੂੰ ਇੱਕ ਨਵੀਂ ਦਿਸ਼ਾ ਦਈਏ।